ਭਾਈ ਘਨੱਈਆ ਜੀ ਕੀ ਕਹਿੰਦੇ ਆ? ਭਾਈ ਘਨੱਈਆ ਜੀ ਨੂੰ ਸੱਦਿਆ ਜਾਂਦਾ ਤੇ ਕਹਿੰਦੇ, "ਹਾਂਜੀ ਭਾਈ ਜੀ, ਤੁਹਾਡੀ ਸ਼ਿਕਾਇਤ ਆਈ ਆ ਕਿ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਜੇ।" ਤੇ ਭਾਈ ਘਨੱਈਆ ਜੀ ਨੇ ਜਵਾਬ ਦਿੱਤਾ ਕਿ ਮੈਨੂੰ ਤਾਂ ਦੁਸ਼ਮਣ ਨਜ਼ਰ ਹੀ ਕੋਈ ਨਹੀਂ ਆਉਂਦਾ, ਮੈਨੂੰ ਤਾਂ ਸਾਰਿਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਜ਼ਰ ਆਉਂਦਾ, ਤੁਸੀਂ ਨਜ਼ਰ ਆਉਂਦੇ ਜੇ। ਇਸ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਦਾ ਦੁਸ਼ਮਣ ਕਿਹੜਾ ਤੇ ਦੋਸਤ ਕਿਹੜਾ, ਮੈਨੂੰ ਸਾਰੇ ਹੀ ਆਪਣੇ ਨਜ਼ਰ ਆਉਂਦੇ ਨੇ। ਗੁਰੂ ਸਾਹਿਬ ਜੀ ਉਹਦੀ, ਭਾਈ ਘਨੱਈਆ ਜੀ ਦੀ ਇਹ ਗੱਲ ਸੁਣ ਕੇ ਬੜੇ ਖੁਸ਼ ਹੁੰਦੇ ਨੇ ਤੇ ਉਹਨਾਂ ਨੂੰ ਆਪਣੇ ਪੱਲਿਓਂ ਇੱਕ ਮਲ੍ਹਮ ਪੱਟੀ ਤੇ ਇੱਕ ਡੱਬੀ ਜਿਹੜੀ ਜ਼ਖਮਾਂ ਤੇ ਲਾਉਣ ਵਾਲੀ ਦਵਾਈ, ਉਹ ਦਿੰਦੇ ਨੇ ਤੇ ਕਹਿੰਦੇ ਨੇ, "ਆਹ ਮਲ੍ਹਮ ਪੱਟੀ ਲੈ ਲਾ ਤੇ ਅੱਗੇ ਤੋਂ ਨਾਲ ਪਾਣੀ ਪਿਉਣ ਦੇ ਨਾਲ ਨਾਲ ਉਹ ਜ਼ਖਮੀਆਂ ਤੇ ਮਲ੍ਹਮ ਪੱਟੀ ਵੀ ਕਰਨੀ ਆ ਤੇ ਉਹਨਾਂ ਨੂੰ ਪਾਣੀ ਵੀ ਪਿਉਣਾ ਵਾ।" ਸੋ ਬੇਟਾ, ਰੈੱਡ ਕਰਾਸ ਸੁਸਾਇਟੀ 1887 ਵਿੱਚ ਚਾਲੂ ਹੋਈ, ਪਰ ਇਹ ਜਿਹੜੀ ਇਸ ਤੋਂ 100 ਸਾਲ ਪਹਿਲਾਂ ਇਹ ਜਿਹੜੀ ਰੈੱਡ ਕਰਾਸ ਸੁਸਾਇਟੀ ਦਾ ਜਿਹੜਾ ਆਗਾਜ਼ ਹੋ ਚੁੱਕਿਆ ਸੀ। ਤੇ ਬੇਟਾ, ਹੁਣ ਇਸ ਸਮੇਂ ਭਾਈ ਘਨੱਈਆ ਜੀ ਦੀ ਇਹ ਸੋਚ ਨੂੰ ਇੱਕ ਸਿੱਖ ਜਿਹੜਾ ਵਾ, ਉਹ ਇੱਕ ਸੁਸਾਇਟੀ ਬਣਾ ਕੇ ਆਲ ਵਰਲਡ ਦੇ ਲੋਕਾਂ ਵਿੱਚ ਉਹ ਉਹਨਾਂ ਦੀ ਮਦਦ ਕਰ ਰਿਹਾ। ਦੱਸ ਸਕਦਾ ਉਹ ਕੌਣ ਹੈ? ਤੁਹਾਨੂੰ ਕੋਈ ਦੱਸ ਸਕਦਾ? ਇੱਕ ਉਹਨੇ ਸੰਸਥਾ ਬਣਾਈ ਆ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਦੇ ਨਾਂ ਤੇ। ਦੱਸ ਸਕਦਾ ਕੋਈ? ਬੇਟਾ, ਉਹ ਹੈ ਖਾਲਸਾ ਏਡ। ਖਾਲਸਾ ਏਡ ਬਣਾਈ ਆ, ਜਿਹਦਾ ਜਿਹੜਾ ਸੰਸਥਾਪਕ ਆ, ਉਹ ਰਵੀ ਸਿੰਘ ਆ। ਤੇ ਜੋ ਸਾਰੇ ਦੇਸ਼ਾਂ ਵਿੱਚ ਜਿੱਥੇ ਲੜਾਈ ਹੁੰਦੀ ਆ ਜਾਂ ਜਿੱਥੇ ਕੋਈ ਭੁੱਖਮਰੀ ਆ ਜਾਂ ਜਿੱਥੇ ਪਾਣੀ ਪੀਣ ਨੂੰ ਨਹੀਂ ਹੈਗਾ, ਉੱਥੇ ਜਾ ਕੇ ਉਹ ਲੋਕਾਂ ਦੀ ਮਦਦ ਕਰਦੇ ਨੇ। ਸੋ ਬੇਟਾ, ਇਹ ਜਿਹੜੀ ਸਾਨੂੰ ਵੀ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਆ ਤੇ ਸਾਰੇ ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਰੁੱਖ ਲਗਾਉਣੇ ਚਾਹੀਦੇ ਵੱਧ ਤੋਂ ਵੱਧ। ਤੁਹਾਨੂੰ ਪਤਾ, ਅੱਜ ਅਸੀਂ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੇ ਹਾਂ। ਉਹ ਸਾਖੀ ਦੇ ਆਧਾਰ ਤੇ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਤੁਹਾਨੂੰ ਪਤਾ ਕਿ ਗੁਰੂ ਸਾਹਿਬ ਜੀ ਨੇ, ਕਿਹੜੇ ਗੁਰੂ ਸਾਹਿਬ ਜੀ ਨੇ ਵਾਤਾਵਰਣ ਨੂੰ